ਮਸਲਾ ਇਹ ਹੈ ਜੀ, ਪਿਛਲੇ ਕੁਛ ਦਸ ਪੰਦਰਾਂ ਦਿਨਾਂ 'ਚ ਇੱਕ ਸੋਲਾਂ ਸੱਤ ਨੂੰ ਸਕੂਲ ਦੇ ਵਿੱਚ ਵਿਦਿਆਰਥੀਆਂ ਦੇ ਆਪਸੀ ਝਗੜਾ ਹੋਇਆ ਸੀ। ਉਸ ਝਗੜੇ ਨੂੰ ਲੈ ਕੇ ਸਾਡਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਚਿਮਨੇ ਵਾਲਾ, ਜੋ ਬੜੇ ਲੰਮੇ ਸਮੇਂ ਤੋਂ ਕਾਫੀ ਬੱਚੇ ਇੱਥੋਂ ਪੜ੍ਹ ਕੇ ਚੰਗੀਆਂ ਪੋਸਟਾਂ 'ਤੇ ਗਏ ਹੈ, ਵਧੀਆ ਸਿੱਖਿਆ ਮਿਲ ਰਹੀ ਹੈ, ਇਸ ਸਕੂਲ ਨੂੰ ਬਦਨਾਮ ਕਰਨ ਲਈ ਕੁਝ ਸ਼ਰਾਰਤੀ ਅਨਸਰਾਂ ਨੇ ਭੜਕਾਊ ਭਾਸ਼ਣ ਦਿੱਤੇ ਔਰ ਇਹ ਸਕੂਲ ਨੂੰ ਬਦਨਾਮ ਕਰਨ ਦਾ ਟੀਚਾ ਮਿੱਥਿਆ ਗਿਆ। ਟੀਚਾ ਇਹ ਸੀ ਵੀ ਸਕੂਲ ਦੇ ਵਿੱਚ ਐਡੀਆਂ ਸੋਹਣੀਆਂ ਬਿਲਡਿੰਗਾਂ, ਆਉਣ ਵਾਲੇ ਸਮੇਂ ਵਿੱਚ ਆਉਣ ਵਾਲੀਆਂ ਸਰਕਾਰਾਂ ਤੋਂ ਸਮੇਂ-ਸਮੇਂ ਤੋਂ ਅਸੀਂ ਇੱਥੇ ਲਗਭਗ ਦਸ ਪਿੰਡਾਂ ਦੇ ਬੱਚੇ ਪੜ੍ਹਦੇ ਆ, ਜੋ ਐਸਸੀ ਪਰਿਵਾਰਾਂ ਦੇ, ਐਸਸੀ ਬੀਸੀ ਪਰਿਵਾਰਾਂ ਦੇ ਬੱਚੇ ਆ, ਇਹ ਸਕੂਲ 'ਚ ਪੜ੍ਹਦੇ ਰਹੇ ਆ। ਔਰ ਕੋਈ ਸ਼ਰਾਰਤੀ ਅਨਸਰ ਰਾਜਨੀਤਿਕ ਤੌਰ 'ਤੇ ਵੀ ਕੁਛ ਸਕੂਲ ਨੂੰ ਟਾਰਗੇਟ ਕਰਦੇ ਰਹੇ ਆ, ਕਿਉਂਕਿ ਉਹ ਆਪਣਾ ਚੇਅਰਮੈਨ ਬਣਾਉਣਾ ਚਾਹੁੰਦੇ ਸੀ। ਔਰ ਐਜ਼ ਪਰ ਰੂਲ ਜੋ ਮੈਡਮ ਪ੍ਰਿੰਸੀਪਲ ਰੇਨੂ ਬਾਲਾ ਜੀ ਇੱਥੇ ਬਤੌਰ ਪ੍ਰਿੰਸੀਪਲ ਦੀ ਅਹੁਦੇ 'ਤੇ ਬਿਰਾਜਮਾਨ ਨੇ ਔਰ ਉਹ ਸਕੂਲ ਦੀ ਦੇਖ ਰੇਖ ਉਹਨਾਂ ਦੀ ਰਹਿਨੁਮਾਈ ਹੇਠ ਵਿੱਚ ਚੱਲ ਰਿਹਾ ਸੀ ਔਰ ਚੇਅਰਮੈਨ ਵੀ ਐਜ਼ ਪਰ ਰੂਲ ਰੂਲ ਰੈਗੂਲੇਸ਼ਨਾਂ ਦੇ ਅਕੋਰਡਿੰਗ ਬਣਾਏ ਬਣਾਏ ਗਏ ਔਰ ਪੰਚਾਇਤਾਂ ਨੂੰ ਵੀ ਇੱਕ ਨੋਟਿਸ ਭੇਜੇ ਗਏ ਕਿ ਤੁਸੀਂ ਆਪਦਾ ਨੁਮਾਇੰਦਾ ਦਿੱਤਾ ਜਾਵੇ। ਪੰਜ ਸਾਲਾਂ, ਦਸ ਪੰਦਰਾਂ ਸਾਲਾਂ ਦੇ ਵਿੱਚ ਕੋਈ ਵੀ ਪੰਚਾਇਤਾਂ ਵੱਲੋਂ ਨੁਮਾਇੰਦਾ ਨਹੀਂ ਦਿੱਤਾ ਗਿਆ। ਮੇਰੇ ਇਸ ਸਕੂਲ ਦੇ ਵਿੱਚ ਚਾਰ ਬੱਚੇ ਪੜ੍ਹਦੇ ਆ ਜੀ, ਮੇਰੇ ਆਪਦੇ ਖੁਦ। ਔਰ ਇੱਥੇ ਆਪਦੀਆਂ ਸ਼ੋਹਰਤਾਂ ਲਈ ਕੁਛ ਲੋਕਾਂ ਨੇ ਇੱਥੇ ਬੜਾ ਪ੍ਰੋਟੈਸਟ ਕੀਤਾ ਔਰ ਅਸੀਂ ਸਰਕਾਰ ਔਰ ਪ੍ਰਸ਼ਾਸਨ ਨੂੰ ਤੋਂ ਮੰਗ ਕਰਦੇ ਹਾਂ, ਇਹੋ ਜਿਹੇ ਸ਼ਰਾਰਤੀ ਅਨਸਰਾਂ ਦੇ ਖਿਲਾਫ ਵੀ ਸਰਕਾਰ ਨੂੰ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਔਰ ਸਕੂਲ ਦੇ ਇੱਕ ਵਿੱਦਿਆ ਦਾ ਮੰਦਰ ਹੈ ਔਰ ਉਹਦੇ ਬਰਖਲਾਫ ਔਰ ਗੇਟ ਦੇ ਵਿੱਚ ਜੇ ਕੋਈ ਅੱਜ ਤੋਂ ਬਾਅਦ ਧਰਨਾ ਲਾਊਗਾ ਤਾਂ ਐਸਸੀ ਬੀਸੀ ਸਮਾਜ ਔਰ ਮੈਂ ਮਜ਼੍ਹਬੀ ਸਿੱਖ ਵਾਲਮੀਕ ਭਲਾਈ ਫਰੰਟ ਦੇ ਜ਼ਿਲ੍ਹਾ ਪ੍ਰਧਾਨ ਵੀ ਨਾਲ ਨੇ, ਨਰੇਗਾ ਯੂਨੀਅਨ ਦੇ ਪ੍ਰਧਾਨ ਵੀ ਨਾਲ ਨੇ ਔਰ ਵਾਲਮੀਕ ਭਲਾਈ ਸੰਗਠਨ ਸਾਡੇ ਅੰਮ੍ਰਿਤਸਰ ਸਾਹਿਬ ਤੋਂ ਸਾਡੇ ਸੰਗਠਨ, ਉਹਨਾਂ ਨਾਲ ਵੀ ਗੱਲ ਕਰਾਂਗੇ, ਸਾਡੇ ਸਮਾਜਿਕ ਆਗੂਆਂ ਨਾਲ ਗੱਲ ਕਰਾਂਗੇ। ਔਰ ਜੇ ਕਿ ਅੱਜ ਤੋਂ ਬਾਅਦ ਇਹ ਸਾਡੇ ਸਕੂਲ ਮੰਦਰ ਵਿੱਦਿਆ ਦੇ ਵਿਚਾਲੇ ਕੋਈ ਧਰਨਾ ਲਾਊਗਾ ਤਾਂ ਉਹਦਾ ਫੁੱਲ ਜ਼ੋਰ ਅਸੀਂ ਵਿਰੋਧ ਕਰਾਂਗੇ ਔਰ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਇਹੋ ਜਿਹੇ ਸ਼ਰਾਰਤੀ ਅਨਸਰਾਂ ਦੇ ਬਰਖਲਾਫ ਕਾਰਵਾਈ, ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਜੀ, ਕੀ ਮਸਲਾ ਜੀ ਤੁਹਾਡਾ?
ਮੈਂ ਜੀ ਮਜ਼੍ਹਬੀ ਸਿੱਖ ਵਾਲਮੀਕ ਭਲਾਈ ਫਰੰਟ ਰਜਿਸਟਰ ਪੰਜਾਬ ਦਾ ਜ਼ਿਲ੍ਹਾ ਪ੍ਰਧਾਨ ਹਾਂ ਜੀ। ਸੋ ਇਹ ਮਸਲਾ ਜੀ ਜਿਹੜਾ ਪਿਛਲੇ ਦਸ ਬਾਰਾਂ ਦਿਨ ਤੋਂ ਚੱਲ ਰਿਹਾ, ਭਾਵੇਂ ਇਸ ਸਕੂਲ ਦੇ ਵਿੱਚ ਕੁਝ ਬੱਚਿਆਂ ਦੀ ਆਪਸ ਵਿੱਚ ਲੜਾਈ ਹੁੰਦੀ ਹੋਈ ਸੀ ਜੀ, ਪਰ ਉਸ ਨੂੰ ਢਾਲ ਬਣਾ ਕੇ ਉਸ ਨੂੰ ਢਾਲ ਬਣਾ ਕੇ ਇੱਕ ਸਕੂਲ ਨੂੰ ਟਾਰਗੇਟ ਕੀਤਾ ਗਿਆ ਕਿ ਸਾਰੇ ਦਾ ਸਾਰਾ ਜਿਹੜਾ ਪਲਾਨਿੰਗ ਦੇ ਮੁਤਾਬਕ ਜੀ ਜਿਹੜੀ ਇਹ ਲੜਾਈ ਸਾਰੀ ਕਰਵਾਈ ਗਈ ਆ। ਬਾਹਰੋਂ ਬੰਦੇ ਆਏ ਆ ਜੀ, ਬੁਲਾਏ ਗਏ, ਔਰ ਜਦੋਂ ਬਾਹਰੋਂ ਬੰਦੇ ਇੱਥੇ ਆ ਕੇ ਲੜੇ ਆ ਜੀ ਤੇ ਸਾਡੇ ਪਿੰਡ ਦੇ ਕੁਝ ਬੰਦੇ ਫਿਰ ਮੌਕੇ ਤੇ ਆਏ ਜੀ ਤੇ ਉਹ ਮੁੜ ਕੇ ਬੰਦੇ ਭੱਜ ਗਿਆ ਜੀ। ਇਹ ਅੱਜ ਮੈਨੂੰ ਲੱਗਦਾ ਮੋਟਰਸਾਈਕਲ ਵੀ ਸ਼ਾਇਦ ਅ, ਜਿਹੜਾ ਉਹ ਬੰਦੇ ਆਏ ਸੀ ਜੀ ਉਹਨਾਂ ਦਾ ਅ, ਜਿਹੜਾ ਅੱਜ ਐਸ ਐਸਐਚਓ ਸਾਹਿਬ ਜਿਹੜੇ ਇੱਥੋਂ ਲੈ ਗਏ ਨੇ, ਅੰਗਰੇਜ਼ ਸਿੰਘ ਜੀ, ਜਿਹੜੇ ਉਹ ਬੰਦੇ ਆਏ ਸੀ। ਪਰ ਮੇਨ ਕਾਰਨ ਕੀ ਹੈ ਜੀ, ਇੱਥੋਂ ਦੀ ਮੈਂ ਅ, ਪਿਛਲੇ ਸਮੇਂ ਦੇ ਵਿੱਚ ਚੇਅਰਮੈਨ ਜਿਹੜਾ ਕਮੇਟੀ ਦਾ ਵੀ ਰਿਹਾ। ਇਹ ਸਾਰੀ ਬਿਲਡਿੰਗ ਸਰ ਤੁਸੀਂ ਆ ਦਿਖਾ ਦਿਓ ਭਾਵੇਂ, ਇਹ ਸਾਰੀ ਜਿਹੜੀ ਬਿਲਡਿੰਗ ਆ, ਇਹ ਸਾਰੀ ਕਮੇਟੀ ਦੇ ਰਾਹੀਂ ਇਹਨਾਂ ਦੇ ਨੀਂਹ ਪੱਥਰ ਰੱਖੇ ਗਏ ਨੇ। ਕਮੇਟੀ ਨੇ ਇਹਨਾਂ ਦੇ ਨੀਂਹ ਪੱਥਰ ਰੱਖ ਕੇ ਇਹਨੂੰ ਸਿਰੇ ਚੜਾਇਆ। ਇਹੀ ਲੋਕ ਜਿਹੜੇ ਅੱਜ ਇਹ ਗੱਲ ਕਰਦੇ ਨੇ ਕਿ ਸਕੂਲ ਦੇ ਵਿੱਚ ਸਾਡੀ ਪੁੱਛ ਪੜਤਾਲ ਨਹੀਂ ਹੁੰਦੀ। ਜੇ ਪੁੱਛ ਪੜਤਾਲ ਸਕੂਲ ਦੀ ਨਹੀਂ ਹੁੰਦੀ ਤਾਂ ਫਿਰ ਜਿਹੜੀ ਇਹ ਨੀਂਹ ਪੱਥਰ ਚੇਅਰਮੈਨ ਤੋਂ ਰਖਵਾਏ ਜਾਂਦੇ ਸੀ ਜਾਂ ਜਿਹੜਾ ਵੀ ਕੰਮ ਇਹ ਕਮੇਟੀ ਨੂੰ ਬੁਲਾ ਕੇ ਇਹਨਾਂ ਨੂੰ ਬਿਲਡਿੰਗ ਨੂੰ ਉਸਾਰਿਆ ਜਾਂਦਾ ਸੀ, ਫਿਰ ਉਹ ਕਿਹਦੀ ਕਮਾਂਡ ਸਰਕਾਰ ਸੀ? ਕਾਰਨ ਕੀ ਸੀ ਕਿ ਜਿਹੜੇ ਪਿੰਡ ਦੇ ਸਰਪੰਚ ਸਾਹਿਬ ਨੇ, ਜਿਹੜੇ ਵੀ ਇਹ ਕਹਿੰਦੇ ਨੇ, ਉਹ ਕਹਿੰਦੇ ਨੇ ਜੀ ਚੇਅਰਮੈਨ ਸਾਡੀ ਮਰਜ਼ੀ ਨਾਲ ਤਾਂ ਸਾਨੂੰ ਬਣਾਇਆ ਜਾਵੇ, ਪਰ ਰੂਲ ਇਹ ਕਹਿੰਦਾ ਕਿ ਜਿਨ੍ਹਾਂ ਦੇ ਬੱਚੇ ਪੜ੍ਹਦੇ ਆ ਜੀ ਉਹਨਾਂ ਦੇ ਹੀ ਚੇਅਰਮੈਨ ਬਣਨੇ ਨੇ ਤੇ ਉਹਨਾਂ ਦੀ ਕਮੇਟੀ ਮੈਂਬਰ ਬਣਨੇ ਨੇ। ਬੱਚੇ ਜੀ ਇੱਥੇ ਐਸਸੀ ਤੇ ਬੀਸੀ ਪਰਿਵਾਰਾਂ ਦੇ ਨੇ। ਉਹਨਾਂ ਲੋਕਾਂ ਦੇ ਜਿੰਨੇ ਲੋਕਾਂ ਦੇ ਤੁਸੀਂ ਬਿਆਨ ਸੁਣੇ ਆ, ਉਹਨਾਂ ਦਾ ਕਿਸੇ ਦਾ ਇੱਕ ਵੀ ਬੱਚਾ ਇੱਥੇ ਨਹੀਂ ਪੜ੍ਹਦਾ। ਜਿਹੜੀ ਗੱਲ ਉਹਨਾਂ ਨੇ ਕਰੀ ਹੈ ਜੀ ਕਿ ਇੱਥੇ ਕਾਪੇ ਲੈ ਕੇ ਘੁੰਮਦੇ ਨੇ, ਇੱਧਰ ਜੀ ਚੌਧਰੀਆਂ ਦੇ ਘਰ ਨੇ, ਇੱਧਰ ਇੱਕ ਰਾਏ ਸਿੱਖਾਂ ਦਾ ਘਰ ਆ, ਨੋਹਾਂ ਧੀਆਂ ਵਾਲੇ ਘਰ ਨੇ। ਇੱਕ ਵੀ ਬੰਦਾ ਇੱਥੇ ਜਿਹੜਾ ਘੁੰਮਦਾ ਨਹੀਂ ਮੈਂ ਕਦੇ ਦੇਖਿਆਗਾ। ਮੈਂ ਵੀ ਇੱਥੇ ਜੀ ਡਿਊਟੀ ਕਰਦਾ ਦੋ ਵਜੇ ਤੋਂ ਬਾਅਦ ਚੌਕੀਦਾਰ ਦੀ। ਜੇ ਫਿਰ ਇੰਨੇ ਘੁੰਮਦੇ ਬੱਚੇ ਤੇ ਅਸੀਂ ਜੀ ਡਿਊਟੀ ਕਿਵੇਂ ਕਰਦੇ ਆ ਇੱਥੇ? ਇੱਥੇ ਆ ਮੁਲਾਜ਼ਮ ਰਹਿੰਦੇ ਨੇ ਸਾਡੇ। ਜੇ ਕਹਿੰਦੇ ਵੀ ਪਿੰਡ ਨੂੰ ਪਹਿਲ ਨਹੀਂ ਦਿੰਦੇ, ਕਿ ਇਹਨਾਂ ਨੇ ਇਹ ਗੱਲ ਕਰੀ, ਛੇ ਮੁਲਾਜ਼ਮ, ਤਿੰਨ ਤਾਂ ਸਾਡੇ ਲੇਡੀਜ਼ ਚਾਚੀ ਤਾਈਆਂ ਨੇ ਜਿਹੜੀਆਂ ਉਹ ਆਂਗਣਵਾੜੀ ਦੇ ਵਿੱਚ ਕੰਮ ਕਰਦੀਆਂ ਨੇ, ਦੋ ਜਿਹੜੀਆਂ ਲੇਡੀਜ਼ ਸਾਡੇ ਨੇ ਇੱਥੇ ਪਰਮਾਨੈਂਟ ਪੱਕੀਆਂ ਸੇਵਾਦਾਰ ਦੇ ਕੰਮ ਕਰਦੀਆਂ ਨੇ। ਜੇ ਪਹਿਲ ਨਹੀਂ ਦਿੰਦੇ ਤੇ ਫਿਰ ਬੱਚੇ ਕਿਹਦੇ ਨੇ? ਕਿਉਂਕਿ ਜੀ ਪਹਿਲ ਉਹ ਇਸ ਕਰਕੇ ਕਹਿੰਦੇ ਨੇ ਕਿਉਂਕਿ ਸਾਡੇ ਮੁਤਾਬਕ ਕੰਮ ਹੋਣਾ ਚਾਹੀਦਾ, ਕਿਉਂਕਿ ਇਹਨਾਂ ਜਿਨ੍ਹਾਂ ਨੂੰ ਜੀ ਆਪਦੀ ਆਦਤ ਬਣੀ ਹੁੰਦੀ ਹੈ ਸਿਸਟਮ ਦੀ ਕਿ ਸਾਡਾ ਸਾਰਾ ਕੁਝ ਹਿੱਸੇਦਾਰੀਆਂ ਹੋਣ। ਜੇ ਹੁਣ ਇਹ ਗੱਲ ਕਹਿੰਦੇ ਨੇ ਕਿ ਇੱਕ ਇਹਨਾਂ ਨੇ ਹੋਰ ਇਲਜ਼ਾਮ ਲਾਇਆ, ਕਹਿੰਦੇ ਜੀ ਸਾਡੀ ਪੁੱਛ ਪੜਤਾਲ ਨਹੀਂ ਹੁੰਦੀ, ਇਹਦੀ ਜ਼ਿੰਮੇਦਾਰ ਮੈਡਮ ਆ। ਪਰ ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ, ਮੀਡੀਆ ਨੂੰ ਤੇ ਸੀਆਈਡੀ ਨੂੰ, ਜਿਹੜਾ ਪਿੰਡਾਂ ਦੇ ਵਿੱਚ ਚਿੱਟਾ ਵਿਕਦਾ ਜਾਂ ਗੋਲੀਆਂ ਵਿਕਦੀਆਂ ਨੇ, ਇਹ ਭਾਵੇਂ ਦੋਨੇ ਪਿੰਡ ਨੇ, ਉਹਨਾਂ ਦੇ ਜ਼ਿੰਮੇਦਾਰ ਫਿਰ ਕੌਣ ਆ? ਉਹ ਵੀ ਜਾਂਚ ਕੀਤੀ ਜਾਵੇ। ਤੇ ਔਰ ਮੈਂ ਕਹਿਣਾ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਮਜ਼੍ਹਬੀ ਸਿੱਖ ਵਾਲਮੀਕ ਭਲਾਈ ਫਰੰਟ ਰਜਿਸਟਰਡ ਪੰਜਾਬ, ਰਿਜ਼ਰਵੇਸ਼ਨ ਚੋਰ ਫੜੋ ਪੱਕਾ ਮੋਰਚਾ ਮੋਹਾਲੀ, ਅਸੀਂ ਸਾਰੀਆਂ ਅੱਸੀ ਜਥੇਬੰਦੀਆਂ, ਰੰਗਰੇਟਾ ਜਥੇਬੰਦੀਆਂ ਦੇ ਤੱਕ ਇਹ ਗੱਲ ਪਹੁੰਚਾਵਾਂਗੇ। ਔਰ ਜੇਕਰ ਇਹ ਧਰਨਾ ਦੁਬਾਰੇ ਲੱਗੂਗਾ ਤੇ ਬਰਾਬਰ ਹੀ ਇਹਨਾਂ ਦੇ ਧਰਨਾ ਲਾ ਕੇ ਤੇ ਇਸ ਸਕੂਲ ਦੇ ਹੱਕ ਦੇ ਵਿੱਚ ਖੜਾਂਗੇ। ਅਸੀਂ ਆਪਣੇ ਸਕੂਲ ਨੂੰ ਬਦਨਾਮ ਨਹੀਂ ਹੋਣ ਦਿਆਂਗੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿਹੜੇ ਇਹਨਾਂ ਨੇ ਧਰਨੇ ਲਾਏ ਆ, ਇੱਥੇ ਦਹਿਸ਼ਤ ਦਾ ਮਾਹੌਲ ਬਣ ਗਿਆ। ਬੱਚਿਆਂ ਦੇ ਅੰਦਰ ਇਹ ਚੀਜ਼ ਹੋ ਗਈ ਆ ਕਿ ਪ- ਮਾੜੀ ਜੀ ਗੱਡੀ ਦੇਖਦੇ ਆ, ਉਹ ਕਹਿੰਦੇ ਧਰਨਾ, ਉਹ ਕਹਿੰਦੇ ਧਰਨਾ। ਕੀ ਇਹ ਮੰਦਰ ਜਿਹੜਾ ਗੁਰੂ ਘਰ ਤੋਂ ਘੱਟ ਹੈ? ਜੇ ਇੱਥੇ ਧਰਨੇ ਮੁਜ਼ਾਹਰੇ ਦੇ ਹੋਣਗੇ ਤੇ ਸਾਡੇ ਬੱਚੇ ਕਿਵੇਂ ਪੜ੍ਹਨਗੇ? ਕਿਉਂਕਿ ਇਹ ਸਾਡਾ ਭਵਿੱਖ ਆ। ਅਸੀਂ ਤਾਂ ਸਕੂਲ ਨੂੰ ਅਪਗ੍ਰੇਡ ਕਰਨ ਦੀਆਂ ਗੱਲਾਂ ਕਰਦੇ ਨੇ, ਪਰ ਕੁਝ ਸ਼ਰਾਰਤੀ ਅਨਸਰ ਇਹਨੂੰ ਬਹੁਤ ਨੀਵਾਂ ਦਿਖਾਉਂਦੇ ਨੇ, ਕਿਉਂਕਿ ਇਹਨਾਂ ਨੂੰ ਪਤਾ ਜੇ ਇੱਥੇ ਬੱਚੇ ਪੜ੍ਹਨਗੇ, ਇਹ ਲਿਖਣਗੇ ਤੇ ਅਫਸਰ ਬਣਨਗੇ। ਉਹ ਨਹੀਂ ਚਾਹੁੰਦੇ ਕਿ ਇਹਨਾਂ ਦੇ ਬੱਚੇ ਪੜ੍ਹਨ। ਇਸ ਕਰਕੇ ਅਸੀਂ ਉਹਨਾਂ ਸਾਰੀਆਂ ਖਬਰਾਂ ਦਾ ਖੰਡਨ ਕਰਦੇ ਹਾਂ ਔਰ ਸਕੂਲ ਦੇ ਹੱਕ ਦੇ ਵਿੱਚ ਖੜੇ ਹਾਂ। ਬਾਕੀ ਸਾਡੇ ਸਾਰਾ ਸਟਾਫ ਆ।
ਠੀਕ ਹੈ। ਤੇ ਜਿਹੜਾ ਧਰਨਾ ਲੱਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਸਰ, ਮੇਰੀ ਡਿਊਟੀ ਗੇਟ 'ਤੇ ਹੁੰਦੀ ਦੋ ਵਜੇ ਤੱਕ। ਵੀ ਲੜਾਈ ਜੋ ਵੀ ਸੀ ਮਸਲਾ ਬਾਹਰ ਸੀਗਾ, ਪਰ ਸਕੂਲ ਨੂੰ ਤਾਂ ਬਦਨਾਮ ਹੀ ਕੀਤਾ ਗਿਆ ਜੀ। ਇੱਦਾਂ ਦਾ ਕੁਝ ਵੀ ਨਹੀਂ ਸੀ। ਸਾਨੂੰ ਪ੍ਰਿੰਸੀਪਲ ਸਾਹਿਬ ਤੋਂ ਵੀ ਕੋਈ ਸ਼ਿਕਾਇਤ ਨਹੀਂ ਗੀ।
ਵਧੀਆ ਚੱਲਦਾ।
ਸਕੂਲ ਦੇ ਵਿੱਚ ਪੜ੍ਹਾਈ ਕਿਵੇਂ ਚੱਲ ਰਹੀ ਹੈ ਤੁਹਾਡੀ?
ਵਧੀਆ ਚੱਲ ਰਹੀ ਹੈ ਜੀ ਪੜ੍ਹਾਈ, ਬਹੁਤ ਵਧੀਆ ਚੱਲਦੀ ਹੈ। ਬੱਚੇ ਵਧੀਆ ਪੜ੍ਹਦੇ ਨੇ। ਅਸੀਂ ਵੀ ਰਹਿੰਦੇ ਹਾਂ, ਅਸੀਂ ਵੀ ਪੂਰੀ ਨਿਗਾਹਦਾਨੀ ਕਰਦੇ ਬੱਚਿਆਂ ਦੀ, ਬੱਚਿਆਂ ਦੀ ਵੀ ਕਰਦੇ, ਬੱਚਿਆਂ ਦੀ ਵੀ ਕਰਦੇ ਹਾਂ। ਦੋ ਵਜੇ ਤੱਕ ਅਸੀਂ ਰਹਿੰਦੇ, ਦੋ ਵਜੇ ਤੋਂ ਬਾਅਦ ਹੀ ਚਲੇ ਜਾਂਦੇ ਹਾਂ। ਸਾਡਾ ਮਤਲਬ ਅਸੀਂ ਮਿੱਡ ਡੇ ਮੀਲ ਵਾਲੀ ਰੋਟੀ ਦਾ ਕੰਮ ਕਰਦੇ ਹਾਂ।
ਠੀਕ ਹੈ। ਕੀ ਨਾਮ ਤੁਹਾਡਾ?
ਉਹਨਾਂ ਚਿਰ ਅਸੀਂ ਪੂਰੀ ਸਾਡੀ ਹੈ ਮਨਜੀਤ ਕੌਰ ਜੀ।